ਤਾਂ ਉੱਥੇ ਜਿਹੜੇ ਫਿਰ ਬੇਈਮਾਨੀ ਕਰਨ ਵਾਲੇ, ਉਹਨਾਂ ਨੇ ਆਖਿਆ ਵੀ ਆਪਾਂ ਵੀ ਇਹ ਬਸਤਰ ਧਾਰਨ ਕਰੀਏ। ਸਦੀਆਂ ਤੋਂ ਹੁੰਦਾ ਆਇਆ, ਅੱਜ ਵੀ ਐਸਾ ਹੈ ਕਿ ਭੇਖ ਧਾਰਨ ਕਰਨਾ, ਪਿੱਛੇ ਸੁਰਤ ਕੁਝ ਹੋਰ ਹੈ, ਅੱਗੇ ਭੇਖ ਕੁਝ ਹੋਰ ਹੈ। ਬਾਬੇ ਨੇ ਸਾਨੂੰ ਭੇਖ ਤੋਂ ਰੋਕਿਆ। ਤੇ ਬਾਬਾ ਫਰੀਦ ਸਾਹਿਬ ਨੇ ਫਿਰ ਆਖਿਆ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਫਰੀਦਾ ਦਰ ਦਰਵੇਸ਼ੀ ਗਾਖੜੀ। ਇਹ ਬੜੀ ਔਖੀ ਹੈ, ਜਿਹੜੇ ਕੋਲ ਆਈ ਤੇ ਬਹੁਤਿਆਂ ਨੇ ਉਸ ਪਾਸੇ ਨੂੰ ਆਪਣਾ ਰੁਝਾਨ ਕਰ ਲਿਆ। ਤੇ ਗੁਨਾਹ ਛੁਪਾਉਣ ਵਾਸਤੇ ਵੀ ਉਹ ਭੇਖ ਜਿਹੜਾ ਸੀ ਧਾਰਨ ਕੀਤਾ। ਹੁਣ ਦਰਵੇਸ਼ ਉਹਨੂੰ ਕਹਿੰਦੇ ਜਿਹਨੇ ਖੁਦਾ ਦੇ ਦਰ ਦੇ ਦਰਵਾਜ਼ੇ ਨੂੰ ਘੁੱਟ ਕੇ ਫੜਿਆ ਹੋਇਆ ਹੈ। ਬਾਣੀ ਵਿੱਚ ਆਪਾਂ ਹੋਰ ਦਰਸ਼ਨ ਕਰਾਂਗੇ। ਆਪ ਜੀ ਸਹਿਜ ਪਾਠ ਜੇ ਕਰਦੇ ਹੋ ਤੇ ਸਾਰੇ ਜਾਣੇ ਇਹ ਬਚਨ ਜ਼ਰੂਰ ਪੜ੍ਹਿਓ। ਦਰਵੇਸ਼ੀ ਕੋ ਜਾਣਸੀ, ਦਰਵੇਸ਼ੀ ਕੋ ਜਾਣਸੀ, ਵਿਰਲਾ ਕੋ ਦਰਵੇਸ਼, ਵਿਰਲਾ ਕੋ ਦਰਵੇਸ਼। ਜੇ ਘਰ ਘਰ ਹੰਢੇ ਮੰਗਦਾ, ਜੇ ਘਰ ਘਰ ਹੰਢੇ ਮੰਗਦਾ, ਧਿਗ ਜੀਵਨ ਧਿਗ ਵੇਸ, ਧਿਗ ਜੀਵਨ ਧਿਗ ਵੇਸ। ਉਹ ਪਿਆਰੇ ਨੇ ਕਿਹਾ ਆਖਿਆ, ਉਹ ਕਹਿੰਦਾ ਵੀ ਇਹ ਸਾਰਿਆਂ ਦੇ ਸਿਰ ਨਹੀਂ ਆਉਂਦੀ ਬਾਤ, ਇੱਥੇ ਵਿਰਲੇ ਆ ਜਿਹੜੇ ਇਸ ਰਾਹ ਤੇ ਤੁਰਦੇ ਆ, ਤੇ ਜੇ ਇਸ ਰਾਹ ਤੇ ਤੁਰ ਗਏ ਤੇ ਕਹਿੰਦੇ ਵੀ ਸਾਰੀਆਂ ਬਖਸ਼ਿਸ਼ਾਂ ਮਹਾਰਾਜ ਕਰਦਾ ਹੈ। ਹੁਣ ਸਾਨੂੰ ਕਿਉਂ ਔਖੀ ਲੱਗਦੀ ਹੈ? ਕਿਉਂਕਿ ਅਸੀਂ ਦੁਨੀਆ ਦੇ ਪਿੱਛੇ ਤੁਰਦੇ ਹਾਂ, ਲੋਕਾਂ ਨੂੰ ਖੁਸ਼ ਕਰਨ ਵਾਲੇ ਪਾਸੇ ਤੁਰਦੇ ਹਾਂ। ਚੱਲਾਂ ਦੁਨੀਆ ਭੱਤ। ਫਰੀਦ ਸਾਹਿਬ ਨੇ ਤੀਜਾ ਬਚਨ ਆਖਿਆ, ਬੰਨ ਉਠਾਈ ਪੋਟਲੀ।